ਲਓ ਵੀ ਆਪਾਂ ਪਹੁੰਚੇ ਦੀ ਸ਼ਹਿਰ ਮਲੇਰਕੋਟਲੇ, ਮੋਮਿਨ ਕਲੌਥ ਹਾਊਸ ਮਲੇਰਕੋਟਲਾ। ਤੇ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਫੁਲਕਾਰੀ ਹੈ ਜੀ।
ਹਾਂ ਬਾਈ, ਇਹ ਬਾਗ ਫੁਲਕਾਰੀਆਂ ਨੇ।
ਠੀਕ ਆ।
ਇਹ ਚਨੂਨ ਦੇ ਉੱਤੇ ਵਰਕ ਹੋਇਆ ਹੋਇਆ, ਹੈਂਡ ਵਰਕ ਔਰ ਸ਼ੀਸ਼ੇ ਦਾ ਵਰਕ ਹੋਇਆ ਹੋਇਆ ਬਾਈ।
ਠੀਕ ਆ। ਓਕੇ।
ਹਾਂ, ਇਹ ਆਪਣੇ ਕੋਲੋਂ ਵਧੀਆ ਕੁਆਂਟੀਟੀ 'ਚੋਂ ਮਿਲ ਜਾਣਗੀਆਂ। ਰੇਟ ਤੁਹਾਨੂੰ 450 ਦੀ ਪਊਗੀ, ਜਿਹੜਾ ਪੇਜ ਨੂੰ ਫੋਲੋ ਕਰਕੇ ਆਊਗਾ, ਬਾਈ ਅਮਰਤ ਦੇ ਪੇਜ ਨੂੰ ਫੋਲੋ ਕਰਕੇ ਆਊਗਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਉਸ ਤੋਂ ਬਾਅਦ ਵੀਰੇ ਹੋਰ ਆਈਟਮਾਂ ਵਾਧੂ ਨੇ।
ਹਾਂਜੀ।
ਉਸ ਤੋਂ ਬਾਅਦ ਆਹ ਆਈਟਮਾਂ ਚੱਲਦੀਆਂ ਨੇ।
ਹਾਂਜੀ।
ਇਹ ਪਿਓਰ ਜਾਰਜੱਟ ਦੇ ਉੱਤੇ ਆ, ਚਿਕਨ ਵਰਕ ਹੋਇਆ, ਹੈਂਡ ਵਰਕ।
ਠੀਕ ਆ।
ਇਹ ਆਈਟਮਾਂ ਮਿਲ ਜਾਣਗੀਆਂ ਬਾਈ, ਇਹਨਾਂ ਦਾ ਵੀ ਰੇਟ ਆਪਣਾ ਜਨੂਨ ਹੀ ਹੋਊਗਾ।
ਠੀਕ ਆ ਵੀਰੇ। ਓਕੇ।
ਉਸ ਤੋਂ ਬਾਅਦ ਆਹ ਆਈਟਮਾਂ ਆ ਜਾਂਦੀਆਂ ਨੇ ਬਾਈ, ਇਹ ਵੀ ਨਵਾਂ ਡਿਜ਼ਾਈਨ ਆ।
ਹੂੰ ਹੂੰ।
ਦੇਖੋ ਆਰਟੀਕਲ ਆਪਣੇ ਲਈ ਵਧੀਆ ਤੋਂ ਵਧੀਆ ਨੇ। ਆਹ ਦੇਖੋ, ਇਹ ਵੀ ਤੁਹਾਨੂੰ ਵਧੀਆ ਵਧੀਆ ਆਰਟੀਕਲ ਮਿਲਣਗੇ।
ਲਓ ਜੀ। ਠੀਕ ਆ ਜੀ।
ਔਰ ਆਹ ਔਰਗੈਂਜ਼ਾ ਤੇ ਆ ਗਈ। ਇਹ ਸਾਰੇ ਦੇ ਬਾਈ ਥੋੜਾ ਜਿਹਾ ਕਲੋਜ਼ ਕਰਕੇ ਦਿਖਾ ਦਿਓ।
ਹਾਂਜੀ। ਲਓ ਜੀ।
ਹੈਂਡ ਵਰਕ ਹੋਇਆ ਹੋਇਆ ਔਰ ਸਾਰੇ ਪ੍ਰਿੰਟ ਦੇ ਉੱਪਰ ਆਊਟਲਾਈਨਿੰਗ ਹੋਈ ਹੋਈ ਆ ਸੀਕਮਸ ਦੀ ਤੇ ਜਰੀ ਦੀ।
ਠੀਕ ਆ ਜੀ। ਠੀਕ ਆ ਜੀ। ਹਾਂਜੀ।
ਤੇ ਇਹ ਆਰਟੀਕਲ ਆਪਣੇ ਕੋਲ ਮਿਲ ਜਾਣਗੇ ਜਨਰਲ ਰੇਟਾਂ ਦੇ ਵਿੱਚ, ਮੰਨ ਕੇ ਚੱਲੋ 1500-1600 ਦੀ ਰੇਂਜ 'ਚ ਸੋਹਣੇ ਸੋਹਣੇ ਮਿਲ ਜਾਣਗੇ।
ਹਾਂਜੀ। ਠੀਕ ਠੀਕ ਆ ਜੀ।
ਉਸ ਤੋਂ ਬਾਅਦ ਆ ਔਰਗੈਂਜ਼ਾ ਬੂਟੀ ਆਉਂਦੀ ਆ, ਦੇਖੋ ਕੱਪੜਾ ਇਹ ਦਿਖਾ ਦਿਓ, ਤੇ ਹੈਂਡ ਵਰਕ ਆ ਖੁੱਲਾ ਪੀਸ ਇਧਰੋਂ ਮੈਂ ਦਿਖਾਉਣਾ ਤੁਹਾਨੂੰ।
ਹਾਂਜੀ। ਲਓ ਜੀ। ਹੂੰ ਹੂੰ।
ਇਹ ਆਈਟਮਾਂ ਮਿਲ ਜਾਣਗੀਆਂ ਆਪਣੇ ਕੋਲੋਂ, ਇਹ ਜਿੰਨੀਆਂ ਮਰਜ਼ੀ ਲੈ ਲਿਓ।
ਠੀਕ ਆ।
ਹੋਰ ਆਈਟਮਾਂ ਦਿਖਾਉਣੇ ਆ। ਹੋਰ ਆਈਟਮਾਂ ਇਹ ਵਾਲੀਆਂ ਨੇ, ਇਹ ਪਾਕਿਸਤਾਨੀ ਸੂਟ ਆ ਗਏ।
ਤੇ ਆ ਪਾਕਿਸਤਾਨੀ ਆ ਗਏ।
ਹਾਂ, ਪੈਚ ਵਰਕ ਹੋਇਆ ਹੁੰਦਾ ਸੋਹਣਾ, ਤੇ ਆ ਚਿਕਨ ਦਾ ਦੁਪੱਟਾ ਹੁੰਦਾ ਨਾਲ।
ਠੀਕ ਆ। ਠੀਕ ਆ।
ਇਹ ਮਿਲ ਜਾਣਗੇ ਸੂਟ ਆਪਣੇ ਕੋਲੋਂ।
ਓਕੇ।
ਉਸ ਤੋਂ ਬਾਅਦ ਇਹ 'ਚ ਰੰਗ ਜਿਵੇਂ ਆਹ ਮਿਲ ਜਾਣਗੇ ਬਾਈ, ਠੀਕ ਹੈ ਨਾ।
ਹੂੰ। ਓਕੇ।
ਆਹ ਬਲੈਕ ਆ ਗਿਆ, ਬਲੈਕ ਆਰਟੀਕਲ ਦੇ ਨਾਲ ਪਾਕਿਸਤਾਨੀ ਦੁਪੱਟਾ, ਠੀਕ ਹੈ ਨਾ, ਬਲੈਕ ਦੇ ਨਾਲ।
ਠੀਕ ਆ। ਹਾਂਜੀ।
ਤੇ ਉਸ ਤੋਂ ਇਲਾਵਾ ਦਕੋਜ਼ੀ ਵਰਕ ਆ ਗਿਆ, ਸੂਈ ਟਾਂਕਾ ਵਰਕ। ਆ ਦੇਖੋ, ਇਹਦੇ ਵਿੱਚ ਇਹ ਰੰਗ ਮਿਲ ਜਾਣਗੇ, ਥੋੜਾ ਕਲੋਜ਼ ਕਰਕੇ ਦਿਖਾ ਦਿਓ।
ਹੂੰ।
ਆਹ ਦੁਪੱਟਾ ਆ ਗਿਆ ਇਹਦਾ ਔਰਗੈਂਜ਼ਾ ਦਾ, ਇਹ ਆਰਟੀਕਲ ਮਿਲ ਜੂਗਾ।
ਠੀਕ ਆ ਜੀ। ਠੀਕ ਆ ਜੀ।
ਉਸ ਤੋਂ ਬਾਅਦ ਆਰੀ ਵਰਕ ਦੇ ਮਿਲ ਜਾਣਗੇ, ਪਿਓਰ ਮਸਲੀਨ ਦਾ ਸੂਟ ਹੈ।
ਹੂੰ। ਠੀਕ ਆ ਜੀ।
ਦੇਖੋ ਇਹਦੇ ਵਿੱਚ ਪਿਓਰ ਮਸਲੀਨ ਦਾ ਸੂਟ ਹੈ, ਨਾਲ ਔਰਗੈਂਜ਼ਾ ਦਾ ਵਿਸਕੋਸ ਦਾ ਦੁਪੱਟਾ, ਇਹ ਮਿਲ ਜਾਣਗੇ।
ਓਕੇ। ਠੀਕ ਆ ਸਰ।
ਉਸ ਤੋਂ ਇਲਾਵਾ ਕੈਂਬਰਿਕ ਦੇ ਮਿਲ ਜਾਣਗੇ ਬਾਈ।
ਹਾਂਜੀ।
ਆਹ ਦੇਖੋ ਡਿਜ਼ਾਈਨ ਰੰਗ ਵਾਧੂ ਨੇ, 300 ਦਾ ਸੂਟ ਪਊਗਾ ਆਪਣੀ ਦੁਕਾਨ ਤੇ ਕੁੱਲ।
ਓਕੇ।
ਉਸ ਤੋਂ ਬਾਅਦ ਆਜੋ ਇੱਧਰ ਆਜੋ ਬਾਈ,
ਠੀਕ ਆ ਜੀ। ਹਾਂਜੀ।
ਖੀਨ ਖਾਬ ਦੇ ਮਿਲ ਜਾਣਗੇ ਵਰਕ ਵਾਲੇ, ਸਰਪਲਸ, ਹਾਂ ਸਰਪਲਸ
ਲਓ ਜੀ, ਠੀਕ ਸਾਹਿਬ ਦੇ ਵਰਕ ਵਾਲੇ। ਠੀਕ ਆ।
ਦੇ ਸੂਟ ਮਿਲ ਜਾਣਗੇ, ਰਿਓਨ ਵਧੀਆ ਵਾਲੀ ਸਰਪਲਸ ਦੇ, ਇਹ ਵੀ ਆਪਾਂ ਘੱਟ ਤੋਂ ਘੱਟ ਰੇਟਾਂ ਦੇ ਦਾਂਗੇ, 350 ਦੇ ਸੂਟ ਦੇ ਦਾਂਗੇ।
ਓਕੇ। ਠੀਕ ਆ। ਲਓ ਜੀ, 350।
ਉਸ ਤੋਂ ਬਾਅਦ ਆ ਪਿਓਰ ਐਕਸਪੋਰਟ ਦੀ ਕੈਂਬਰਿਕ ਆ ਗਈ ਕਾਟਨ, ਇਹ ਵੀ 350 ਦੇ ਸੂਟ ਦੇ ਦਾਂਗੇ।
ਹੂੰ ਹੂੰ।
ਉਸ ਤੋਂ ਬਾਅਦ ਬਾਈ ਇਹ ਤੇ ਇੱਕ ਆਹ ਕੱਪੜਾ ਬਹੁਤ ਚੱਲ ਰਿਹਾ, ਟੈਬੀ ਲਾਈਨਿੰਗ, ਇਹ 'ਚ ਡਿਜੀਟਲ ਪ੍ਰਿੰਟ ਹੁੰਦੇ ਨੇ, ਇਹ ਤੁਹਾਨੂੰ 400 ਦਾ ਦੇ ਦਾਂਗੇ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਮਾੜਾ ਥੋੜਾ ਕਲੋਜ਼ ਕਰਕੇ ਕੱਪੜਾ ਦਿਖਾ ਦਿਓ।
ਲਓ ਜੀ, ਲਓ।
ਦੇਖੋ ਟੈਬੀ ਲਾਈਨਿੰਗ ਕੱਪੜਾ, ਇਹ ਡਿਜੀਟਲ ਪ੍ਰਿੰਟ, ਇਹ 'ਚ ਰੰਗ ਡਿਜ਼ਾਈਨ ਦਿਖਾਈਓ ਬਾਈ।
ਠੀਕ ਆ ਜੀ।
ਆਹ ਦੇਖੋ ਡਿਜੀਟਲ ਪ੍ਰਿੰਟ, ਸਾਰੇ ਰੰਗ ਇਹਦੇ ਹੀ ਪਏ ਨੇ ਨੀਚੇ ਤੱਕ, ਹਾਂ ਸਾਰੇ ਮਿਲ ਜਾਣਗੇ।
ਲਓ। ਠੀਕ ਆ ਜੀ। ਓਕੇ ਸਰ.
ਉਸ ਤੋਂ ਬਾਅਦ ਕਾਟਨ ਦੇ ਦੁਪੱਟੇ ਮਿਲ ਜਾਣਗੇ, ਸਾਰਾ ਕਾਟਨ ਦੀ ਕਲੈਕਸ਼ਨ ਆਈ ਹੈ, ਪਿਓਰ ਕਾਟਨ ਦੇ ਦੁਪੱਟੇ ਨੇ ਗਰਮੀਆਂ ਵਾਸਤੇ।
ਹਾਂਜੀ। ਕਾਟਨ ਦੇ ਦੁਪੱਟੇ। ਠੀਕ ਆ ਜੀ।
ਤੇ ਬਾਕੀ ਸਿਮਰ ਦੇ ਮਿਲ ਜਾਣਗੇ, ਗਲਾਸ ਸਿਮਰ ਦੇ, ਇਹ ਆਈਟਮਾਂ ਚੱਲਦੀਆਂ ਨੇ।
ਓਕੇ। ਓਕੇ।
ਅਹਿਮਦਾਬਾਦੀ ਚੱਲਦੇ ਨੇ ਬਾਈ, ਅਹਿਮਦਾਬਾਦੀ ਦੇ ਮਿਲ ਜਾਣਗੇ।
ਲਓ ਜੀ, ਅਹਿਮਦਾਬਾਦੀ। ਹੂੰ ਹੂੰ।
ਅਹਿਮਦਾਬਾਦੀ ਲੈ ਜਿਓ ਸੂਟ, ਜਿਹੜਾ ਮਰਜ਼ੀ ਵਰਕ ਹੋਇਆ ਹੋਇਆ, ਐਨ ਫੁੱਲ 2.5 ਮੀਟਰ ਦੁਪੱਟਾ, 2.5 ਮੀਟਰ ਸਲਵਾਰ, ਸਿਰਫ 350 ਦਾ ਬਾਈ।
ਠੀਕ ਆ। ਲਓ ਜੀ, ਸਿਰਫ ਸਾਢੇ।
ਹਾਂ ਬਾਈ, ਬਾਕੀ ਇੱਕ ਆਈਟਮ ਆ ਰਹਿ ਗਈ ਬਾਈ, ਇਹ ਤੁਹਾਨੂੰ ਆਹ ਦਿਖਾਉਣਾ।
ਹਾਂਜੀ ਹਾਂ।
ਸਿਆਣੇ ਪਾਲਣ ਨਾ ਨਿਆਣੇ ਪਾਲਣ, ਇਹਨੂੰ ਕਹਿੰਦੇ ਨੇ ਚੰਦੇਰੀ ਸਿਲਕ।
ਠੀਕ ਆ ਜੀ।
ਆ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ।
ਲਓ ਜੀ।
ਇਹ ਸਾਰੇ ਫਰੰਟ ਤੇ ਇਹ ਜਾਲ ਬਣਿਆ ਹੋਇਆ ਆ, ਇਹਦੇ ਨਾਲ ਡਿਜੀਟਲ ਦੁਪੱਟਾ ਹੈ।
ਹਾਂਜੀ। Okay sir.
ਦੇਖੋ ਬਾਈ,
ਲਓ ਜੀ।
ਸਾਰੇ ਫੋਰ ਸਾਈਡ ਵਰਕ ਹੋਇਆ ਹੋਇਆ।
ਹਾਂਜੀ। ਠੀਕ ਆ ਜੀ।
ਦੇਖੋ, ਹੋਰ ਆਈਟਮਾਂ ਵਾਧੂ ਨੇ, ਪਲੇਨ ਖੀਨ ਖਾਪ, ਸਿਮਰ ਦੁਪੱਟੇ ਮਿਲ ਜਾਣਗੇ ਮਸਲੀਨ ਦੇ, ਚਨੂਨ ਦੇ ਤੇ ਸਿਮਰ ਦੇ।
ਹਾਂਜੀ। ਠੀਕ ਆ ਜੀ। ਓਕੇ।
ਸਿਮਰ ਦੇ ਦੁਪੱਟੇ, ਸਿਮਰ ਆਪਣੇ ਲਈ ਵਿਆਹ ਹੁੰਦਾ, ਦੁਪੱਟਾ ਡਾਈ ਹੋ ਜਾਂਦਾ, ਸਿਮਰ ਦੇ ਮਿਲ ਜਾਣਗੇ।
ਹੂੰ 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 ਹੂੰ।
ਬਾਕੀ ਇਹ ਤੋਂ ਇਲਾਵਾ ਜਾਮ ਦੇ ਵਰਕ, ਹਾਂ, ਡੀ ਕਰੇਵ ਦੇ ਵਰਕ, ਨੈਚੁਰਲ ਕਰੇਵ ਦੇ ਵਰਕ, ਹੈਂਡ ਵਰਕ, ਸਾਰੀ ਕਲੈਕਸ਼ਨ ਮਿਲ ਜੂਗੀ।
ਓਕੇ।
ਕੁੜਤੇ ਪਜਾਮੇ, ਕੁੜਤੇ ਪਜਾਮੇ ਅਮਰਤ ਵੀਰੇ ਦਿਖਾ ਦਿਓ, ਆਹ ਰੂਟੀਨ ਚ ਪੈਣ ਵਾਲੇ ਨੇ।
ਠੀਕ ਆ ਜੀ। ਲਓ ਜੀ। ਠੀਕ ਆ ਜੀ।
ਉਸ ਤੋਂ ਬਾਅਦ ਆਹ ਵਾਲੇ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਪਿਓਰ ਗੀਜ਼ਾ ਕਾਟਨ ਦਾ, ਵਾਈਟ ਮਿਲ ਜਾਣਗੇ ਚ ਬਲੈਕ ਮਿਲ ਜਾਣਗੇ, ਰੰਗਦਾਰ ਮਿਲ ਜਾਣਗੇ।
ਹਾਂਜੀ। ਲਓ ਜੀ।
ਪੈਂਟਾਂ ਸ਼ਰਟਾਂ ਵਧੀਆ ਮਿਲ ਜਾਣਗੀਆਂ, ਸੀਆਰਾਮ ਦੀਆਂ ਪੈਂਟਾਂ ਸ਼ਰਟਾਂ ਮਿਲ ਜਾਣਗੀਆਂ ਤੇ ਕੰਪਨੀ ਦਾ ਮਾਲ ਵੀ ਯਾਨੀ ਕਿ ਹੋਊਗਾ, ਬਾਕੀ ਹੋਰ ਬ੍ਰਾਂਡ ਵੀ ਮਿਲ ਜਾਣਗੇ ਜਿਹੜੇ ਆਮ ਰੂਟੀਨ 'ਚ ਚੱਲਦੇ ਨੇ।
ਠੀਕ ਆ ਜੀ। ਠੀਕ ਆ ਜੀ। Okay sir.
ਤੇ ਉਸ ਤੋਂ ਇਲਾਵਾ ਹੈਂਡ ਵਰਕ ਅੱਗੇ ਵੀਰੇ ਅਮਰਤ ਦਿਖਾ ਦਿਓ।
ਆਹ ਲਓ ਜੀ, ਹੈਂਡ ਵਰਕ।
ਹਾਂ, ਆਹ ਦੇਖੋ, ਪਿਓਰ ਸਿਮਰ ਦੇ ਵਿੱਚ ਵਰਕ ਹੋਏ ਹੋਏ।
ਹਾਂਜੀ।
ਦੇਖੋ, ਮਾੜਾ ਕਲੋਜ਼ ਕਰਕੇ ਦਿਖਾ ਦਿਓ ਆਪਣੇ ਵਰਕ ਹੋਏ।
ਲਓ ਜੀ, ਲਓ।
ਦਬਕਾ ਵਰਕ ਆ ਸਾਰਾ, ਮੋਤੀ ਵਾਈਟ ਦਬਕਾ ਵਰਕ ਆ।
ਠੀਕ ਆ ਜੀ।
ਸਾਰੀ ਕਲੈਕਸ਼ਨਾਂ ਨੇ ਜਿਹੜੀਆਂ ਵੀਰੇ, ਇਹ ਸਾਰਾ ਆ ਦੇਖਿਓ, ਆ ਲਵੇ ਹੋ ਕੇ ਦਿਖਾ ਦਿਓ।
ਹਾਂਜੀ।
ਸਾਰੇ ਹੈਂਡ ਵਰਕ ਅਲੱਗ-ਅਲੱਗ ਰੇਟਾਂ 'ਚ, ਮੰਨ ਕੇ ਚਲੋ 2000 ਤੋਂ ਲੈ ਕੇ 3000 ਦੀ ਰੇਂਜ 'ਚ ਬਹੁਤ ਸੋਹਣੇ ਸੋਹਣੇ ਆਰਟੀਕਲ ਮਿਲ ਜਾਣਗੇ ਆਪਣੇ ਕੋਲੋਂ।
ਹਾਂਜੀ। ਠੀਕ ਆ ਸਰ, ਠੀਕ ਆ ਸਰ। ਲਓ ਜੀ, ਤੁਸੀਂ ਪਹੁੰਚਣਾ ਕਿੱਥੇ ਆ?
ਓਕੇ ਬਾਈ।
ਸ਼ਹਿਰ ਮਲੇਰਕੋਟਲੇ, ਤੇਲੀਆ ਵਾਲੇ ਬਾਜ਼ਾਰ, ਮੋਮਿਨ ਕਲੌਥ ਹਾਊਸ, ਸਰਹਿੰਦੀ ਗੇਟ ਐਂਟਰ ਹੋ ਕੇ। ਤੇ ਬਾਕੀ ਐਡਰੈਸ ਤੁਸੀਂ ਪ੍ਰੋਪਰ ਹੁਣ ਨਹੀਂ ਸਕਦਾ, ਤੁਸੀਂ ਪੂਰੀ ਵੀਡੀਓ YouTube channel Amrit Gill vlog ਤੇ ਜਾ ਕੇ ਦੇਖ ਸਕਦੇ, ਪ੍ਰੋਪਰ ਉੱਥੇ ਫੁੱਲ ਵੀਡੀਓ ਆਪਾਂ ਇਹਨਾਂ ਦੀ ਅਪਲੋਡ ਕੀਤੀ ਹੋਈ ਆ। ਲਓ ਜੀ, ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਕਾਲ ਕਰਕੇ ਵੀ ਆ ਸਕਦੇ ਹੋ।